ਹਾਂਜੀ ਹਾਂਜੀ।
ਇੱਥੇ ਫਿਰਨ ਡਿਆ ਵਾ ਸਵੇਰ ਦਾ, ਅਸੀਂ ਤੇ ਉਹ ਤੁਸੀਂ ਲੇਟ ਹੋ ਗਏ ਨਾ ਜਰਾ ਕੁ। ਸਵੇਰੇ ਵੇਖੇ ਇੱਥੇ ਹੀ ਆ, ਜਾਣਾ ਨਹੀਂ ਉਹਨੇ ਕੋਲ, ਲੱਭ ਜਾਂਦਾ ਹੁਣੇ।
ਇੱਥੇ ਹੀ ਜੇ ਹੁਣੇ ਆ ਜਾਂਦਾ। ਬੈਠੋ, ਆ ਜਾਓ।
ਚਲੋ, ਕਿੰਨੇ ਕੁ ਦਿਨਾਂ ਦਾ ਇੱਥੇ ਹੈਗਾ?
ਮੇਰੇ ਖਿਆਲ ਨਾਲ ਦਸ ਪੰਦਰਾਂ ਦਿਨ ਹੋ ਗਏ ਆ।
ਦਸ ਕੁ ਦਿਨ ਹੋ ਹੀ ਗਏ।
ਅੱਛਾ, ਦਸ ਦਿਨ ਦਾ ਇੱਥੇ ਹੈਗਾ।
ਨਹੀਂ, ਕੱਪੜੇ ਉਦਾਂ ਤੁਰਿਆ ਫਿਰਦਾ।
ਵੀਰ ਜੀ, ਮਾੜਾ ਜਿਹਾ ਵੇਖਿਆ ਹੋ ਭਲਾ?
ਜਾਂ ਮਾਰੀ ਵੀਰ ਨਿਗਾਹ।
ਮਾੜਾ ਜਿਹਾ ਵੇਖ ਕੇ ਨਾ ਤੇ ਦੱਸ ਦੇ ਤੂੰ।
ਹਾਂ
ਜੇ ਹੋਊਗਾ ਤੇ ਖਿਲਾਰ ਲਿਓ।
ਨਹੀਂ ਜਾਣਾ ਕਦੇ ਨਹੀਂ ਉਹਨੇ, ਭੱਜਣਾ ਨਹੀਂ।
ਹਾਂ।
ਉਹਨੇ
ਹੋਊਗਾ ਤੇ ਖਿਲਾਰ
ਨਹੀਂ ਨਹੀਂ, ਭੱਜਣ ਵਾਲਾ ਨਹੀਂ ਉਹ,
ਦੱਸਾਂ ਕਿਹੜੇ ਨਾਂ ਤੇ ਆਉਣਾ, ਉਹਨੂੰ ਕਹੀਂ ਬਾਬਾ ਬਾਬਾ ਖੰਡੇ ਵਾਲਾ ਬੁਲਾਉਣ ਡਿਆ ਵਾ।
ਭੱਜਦਾ ਨਹੀਂ ਉਹ।
ਤੁਸੀਂ ਕੱਲ ਇੱਕ ਗੱਲ ਕਹੀ ਸੀ ਵੀ ਗੁੱਜਰ ਕੋਈ ਵੀਰ ਸੀਗੇ, ਉਹ ਕਹਿੰਦੇ ਵੀ ਸਾਨੂੰ ਦੇ ਦਿਓ।
ਹਾਂ ਹਾਂ ਹਾਂ।
ਵੇਲੋ।
ਅਸੀਂ ਇਹੋ ਕਰਕੇ ਸੰਸਥਾ ਨੂੰ ਫੋਨ ਲਾਉਂਦੇ ਫਿਰਦੇ।
ਉਹ ਵੀ ਬਾਬਾ ਜੀ, ਮੈਂ ਰੱਬੀ ਗਿਆ ਇੱਥੋਂ ਤੇ ਆ ਉੱਥੇ ਤਿੰਨ ਚਾਰ ਜਣੇ ਟੱਕਰੇ ਆ, ਚੜਾ ਲੈਂਦੇ ਤੇ ਉੱਤਰ ਜਾਂਦੇ।
ਅੱਛਾ,
ਮੈਨੂੰ ਨਹੀਂ ਪਤਾ, ਮੈਂ ਕਿਹਾ ਇਹਨਾਂ ਦਾ
ਆ ਗਿਆ, ਆ ਗਿਆ ਮੁੰਡਾ।
ਲੈਂਦਾ ਉਹ ਆ ਵੀਰੀ, ਆ ਵੀਰੀ ਆ ਜਾ,
ਉੱਤਰ ਕੇ ਨਾ ਫੇਰ ਉੱਤਰ ਕੇ ਨਾ ਫੇਰ।
ਦੇ ਦੋ ਵੀਰ ਜੀ ਨੂੰ। ਇਹਨੂੰ ਲੈ ਆਓ, ਇੱਥੇ ਲੈ ਆਓ। ਇੱਧਰ ਆ, ਇੱਧਰ ਆ, ਇੱਧਰ ਆ।
ਪਤਾ ਜੇ ਮੇਰਾ ਨਾਮ ਰਵੀ ਸੀਗਾ ਯਾਰ।
ਨਾਂ ਕੀ ਮੇਰੇ ਭਰਾ ਦਾ? ਰਵੀ।
ਆਹੋ, ਪਿੰਡ ਅਪਰੇ ਰਹਿੰਦਾ।
ਕਿਹੜਾ ਪਿੰਡ ਆ? ਅੱਛਾ, ਅਪਰੇ ਰਹਿੰਦਾ ਵਾ।
ਆਹੋ।
ਅਪਰੇ ਮੈਂ ਜਾਣਦਾ ਵਾਂ। ਅਪਰੇ ਕਿੱਥੇ ਕੁ ਰਹਿੰਦਾ ਵਾ?
ਕਿੱਥੇ?
ਆਪਣਾ ਯਾਰ ਲੁਧਿਆਣੇ ਲਾਗੇ ਆ, ਲੁਧਿਆਣੇ ਜ਼ਿਲ੍ਹੇ ਚ ਆ।
ਲੁਧਿਆਣੇ ਲਾਗੇ ਅਪਰੇ ਨਹੀਂ ਸੀਗਾ ਇਹ ਮਿੰਟਾਂ ਚ।
ਮੈਂ ਅਪਰੇ ਗਿਆ, ਵਾਧੂ ਗਿਆ ਅਪਰੇ। ਅਪਰੇ ਕਿੱਥੇ ਕੁ ਰਹਿੰਦਾ ਵਾ?
ਅਪਰੇ ਅਪਰੇ ਰਹਿੰਦਾ ਹੁੰਦਾ ਸੀ ਅਪਰੇ।
ਹੈਂ?
ਅਪਰੇ।
ਅੱਛਾ, ਤੇ ਤੇਰੇ ਪਾਪਾ ਦਾ ਕੀ ਨਾਮ ਆ?
ਉਹ ਮੇਰੇ ਪਾਪਾ ਦਾ ਨਾਂ ਤਾਂ ਪਤਾ ਨਹੀਂ ਯਾਰ, ਮੈਂ ਮਜ਼ਾਕ ਚ ਆ ਗਿਆ।
ਨਹੀਂ ਨਹੀਂ, ਤੇਰੇ ਡੈਡੀ ਦਾ ਨਾਂ ਕੀ ਆ?
ਡੈਡੀ ਦਾ ਨਾਂ ਕੀ ਆ?
ਡੈਡੀ ਦਾ ਨਾਂ ਕੀ ਆ?
ਡੈਡੀ ਦਾ ਨਾਂ ਇਹ ਗੁਰਬਖਸ਼ ਸਿੰਘ ਹੈ ਯਾਰ।
ਮੰਮੀ ਦਾ ਨਾਂ ਕੀ ਆ?
ਇੱਕ ਮਿੰਟ, ਕੀ ਨਾਂ ਦੱਸਿਆ ਡੈਡੀ ਦਾ?
ਮੈਂ ਪੁੱਛਿਆ ਕੰਮ ਕਿਹਨਾਂ ਚ ਗੁਰਬਖਸ਼ ਸਿੰਘ।
ਗੁਰਬਖਸ਼ ਸਿੰਘ।
ਆਹੋ।
ਤੇ ਮੰਮੀ ਦਾ ਕੀ ਨਾਮ ਆ?
ਇਹ ਪਤਾ ਹੀ ਨਹੀਂ, ਮੈਨੂੰ ਵੀ ਨਹੀਂ ਪਤਾ ਲੱਗਾ।
ਨਹੀਂ ਪਤਾ। ਦਾਦੇ ਦਾ ਕੀ ਨਾਮ ਆ?
ਦਾਦੇ ਦਾ ਨਾਂ, ਦਾਦੇ ਦਾ ਨਾਂ ਨਹੀਂ ਪਤਾ ਯਾਰ।
ਦਾਦੇ ਦਾ ਨਹੀਂ ਪਤਾ। ਕੋਈ ਕੋਈ ਮੋਬਾਈਲ ਨੰਬਰ ਯਾਦ ਆ ਘਰ ਦਾ?
ਜਗੀਰ ਕਿਹਦਾ ਨਾਂ? ਜਗੀਰ।
ਨਹੀਂ ਯਾਰ, ਮੋਬਾਇਲ ਨੰਬਰ ਕਿੱਥੇ ਹੈਗਾ ਯਾਰ ਮੇਰੇ ਤੋਂ।
ਕੋਈ ਨੰਬਰ ਨਹੀਂ ਯਾਦ।
ਇਹਨੂੰ ਪਤਾ ਹੀ ਨਹੀਂ ਹੈਗਾ।
ਆਪਣਾ ਕੀ ਨਾਂ, ਆਪਣਾ ਕੀ ਦੱਸਿਆ ਨਾ?
ਇਹ ਨਹੀਂ, ਇਹਨੂੰ ਪਤਾ ਨਹੀਂ ਭਾਜੀ, ਇਹ ਸੋਢੀ ਸੋਢੀ ਕਹਿੰਦਾ ਸੀਗਾ।
ਰਵੀ, ਰਵੀ, ਰਵੀ ਦੱਸਣ ਡਿਆ ਨਾ। ਹਾਂਜੀ।
ਡਰ ਗਿਆ।
ਇੱਕ ਰਵੀ ਕਿਹਦਾ ਨਾਂ? ਰਵੀ ਕਿਹਦਾ ਨਾਮ ਆ?
ਇਹ ਰਵੀ ਮੇਰਾ ਨਾਂ,
ਤੇ ਜਗੀਰੋ ਕਿਹਦਾ ਨਾਮ ਆ?
ਅੱਛਾ, ਰਵੀ।
ਜਦੋਂ ਮੇਰੀ ਮੰਮੀ ਦਾ ਨਾਂ ਘਰ
ਜਗੀਰੋ
ਹੁਣੇ ਕਹਿੰਦਾ ਕਿ ਮੈਨੂੰ ਮੰਮੀ ਦਾ ਨਾਂ ਨਹੀਂ ਯਾਦ।
ਦਾ। ਆ ਮੰਮੀ ਦਾ ਨਾਂ ਸੀਗਾ।
ਤੇ ਆਪਣੇ ਆਪਣਾ ਘਰ ਕਿੱਥੇ ਗਾ, ਕਿਹੜਾ ਮਹੱਲਾ ਵਾ ਜਾਂ ਕਿਹੜੀ ਪੱਤੀ ਆ, ਪਤਾ ਕੁਝ?
ਮੱਲਾ ਤਾਂ ਕੋਈ ਨਹੀਂ ਹੈਗਾ, ਘੁੰਮ ਫਿਰ ਕੇ ਆ ਗਿਆ ਇਹ।
ਮਹੱਲੇ ਉੱਥੇ ਕੋਈ ਘਰ ਦੇ ਲਾਗੇ ਕੋਈ ਜਗ੍ਹਾ ਪਤਾ ਕਿ ਘਰੇ ਜਾਣਾ ਵਾ ਨਾ ਅਸੀਂ, ਤੈਨੂੰ ਤੇਰੇ ਘਰੇ ਛੱਡ ਕੇ ਆਵਾਂਗੇ।
ਅੱਜ ਨਹੀਂ ਨਹੀਂ, ਘਰੇ ਤਾਂ ਜਾਂਦੇ ਰਹਿੰਦੇ।
ਹਾਂ।
ਮੈਂ ਵੀ ਯਾਰ ਲਿਆਣਾ ਧਿਆਨ ਬਟ ਘੁੰਮ ਫਿਰਦਾ ਰਿਹਾ ਇਹ ਮੰਡੀ 'ਚ।
ਜੇ ਆਪਾਂ ਲੈ ਕੇ ਜਾਂਦੇ ਆ ਤੇ ਜੇ ਆਪਾਂ ਚੱਲਦੇ ਆ ਅਪਰੇ, ਮੇਰੀ ਗੱਲ ਸੁਣ, ਜੇ ਅਪਰੇ ਚੱਲਦੇ ਆ ਤੇ ਘਰ ਪਛਾਣ ਲੇਗਾ? ਘਰ ਕਿੱਥੇ ਕਰਕੇ ਆ?
ਨਹੀਂ ਯਾਰ, ਇਹ ਘਰ ਕਿੱਥੇ ਅਪਰੇ?
ਪਛਾਣਿਆ ਜਾ। ਅਸੀਂ ਅਪਰੇ ਥਾਣੇ 'ਚ ਵੀ ਫੋਨ ਕੀਤਾ ਵੀ ਬਾਬਾ ਜੀ ਇੱਥੋਂ ਆਂਦੇ ਵੀ ਅਸੀਂ ਅਪਰੇ ਜਿਹੜਾ ਜਿਹੜਾ ਲੱਭ ਕੇ ਨਾ ਮੈਂ ਲੋਕੇਸ਼ਨ ਤੋਂ
ਅਪਰੇ ਰਹਿੰਦਾ ਸੀਗਾ।
ਹੂੰ
ਅਪਰੇ ਥਾਣੇ ਵੀ ਫੋਨ ਕੀਤਾ ਇਹ ਵੀ ਇਦਾਂ ਸਾਡੇ ਤੁਹਾਡੇ ਪਿੰਡ ਦਾ ਇੱਥੇ ਬੰਦਾ ਵਾ ਕੋਈ ਤੇ ਵੇਖੋ। ਉਹ ਆਂਦੇ ਸਾਨੂੰ ਫੋਟੋਆਂ ਘੱਲ ਦਿਓ। ਉੱਥੋਂ ਦੇ ਸਰਪੰਚ ਸਰਪੰਚ ਜਿੰਨੇ ਹੈਗੇ ਉਹਨਾਂ ਨੂੰ ਫੋਟੋਆਂ ਫਾਟੋਆਂ ਸਾਂਝੀਆਂ ਕੀਤੀਆਂ ਸੀ ਤੇ ਨਹੀਂ ਪਤਾ ਲੱਗਾ ਉਹਨਾਂ ਨੂੰ ਕੁਝ ਵੀ। ਆਂਦੇ ਜੇ ਸਾਨੂੰ ਕੋਈ ਸੂਹ ਮਿਲੂਗੀ ਤਾਂ ਅਸੀਂ ਤੁਹਾਨੂੰ ਦੱਸ ਦਾਂਗੇ।
ਇਹ ਪੰਜਾਬੀ ਆ, ਗੁਰਬਖਸ਼ ਸਿੰਘ ਡੈਡੀ ਦਾ ਨਾਂ ਦਾਦਾ ਵਾ, ਸਰਦਾਰਾਂ ਦਾ ਮੁੰਡਾ ਵਾ।
ਹਾਂਜੀ ਹਾਂਜੀ ਹਾਂਜੀ, ਆਹ ਲਿਖਿਆ ਉਦਾਂ ਨੇ ਬਾਂਹ ਬੂਹ ਤੇ
ਇਹ
ਠੀਕ ਹੈ ਜੀ। ਆ
ਲਿਖਿਆ
ਗੁਰਬਖਸ਼ ਸਿੰਘ ਸੀਗਾ
ਸੰਗ ਜੀ ਆਰ ਐਸ ਆਰ
ਵਾ ਆਰ
ਪੰਜਾਬੀ ਇਹ।
ਐਨ ਲਿਖਿਆ ਵੀ ਆ। ਰਵੀ ਆਪਦਾ ਨਾਮ ਆ, ਐਨ ਐਨ ਮਤਲਬ।
ਓ ਯਾਰ, ਇਹ ਐਨ ਸੀਗਾ, ਮੈਂਟਲ ਚ ਲੱਗ ਗਿਆ ਸੀਗਾ, ਮੈਂਟਲ ਚ।
ਮੈਂਟਲ।
ਅੱਛਾ, ਆ ਸੰਗ ਜੀ ਆ ਵਗਿਆ ਵਾ, ਇਹਦੇ ਤੇ ਓਮ ਦਾ ਨਾਮ ਵਗਿਆ ਵਾ।
ਇਹ ਜਿੱਦਾਂ ਕੋਈ ਐਨ ਲੱਗਿਆ।
ਠੀਕ ਹੈ ਜੀ, ਓਮ ਦਾ ਵਗਿਆ ਵਾ, ਇਹਦੇ ਸਾਈਨ ਵਗਿਆ ਵਾ।
ਇਹ ਤਾਂ।
ਅੱਜ ਅਸੀਂ ਸੰਗ ਜੀ ਖਲੋਤੇ ਆ, ਜੰਤੀਪੁਰ ਖਲੋਤੇ ਆ, ਬਟਾਲੇ ਸ਼ਹਿਰ ਦੇ ਕੋਲ, ਜ਼ਿਲ੍ਹਾ ਗੁਰਦਾਸਪੁਰ। ਤੇ ਇਹ ਵੀਰ ਜੀ ਹੁਣੀ ਰਾਤ ਮੈਨੂੰ ਫੋਨ ਲਾ ਰਹੇ ਸੀ, ਇਹਨਾਂ ਦੀ ਮਗਰ ਜਿਹੜੀ ਟੀ ਸਟਾਲ ਦੀ ਦੁਕਾਨ ਵਾ, ਇਹ ਦੱਸਦੇ ਆ ਕਿ ਇਹ ਵੀਰ ਪਿਛਲੇ ਅੱਠ ਦਸ ਦਿਨਾਂ ਤੋਂ ਸਾਡੇ ਏਰੀਏ ਦੇ ਵਿੱਚ ਫਿਰ ਰਿਹਾ ਵਾ। ਤੇ ਰਾਤ ਦੀ ਗੱਲ ਦੱਸਦੇ ਪਏ ਸੀਗੇ ਵੀ ਗੁੱਜਰ ਵੀਰ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਗੁੱਜਰ ਵੀਰ ਇਹਨੂੰ ਵਾਰ-ਵਾਰ ਆਪਣੇ ਨਾਲ ਬਿਠਾ ਕੇ ਆਪਣੇ ਨਾਲ ਲਿਜਾਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਤੇ ਵੀਰੇ ਕਿੰਨੇ ਕੁ ਵਜੇ ਦੀ ਗੱਲ ਹੋ?
ਇਹ ਕੋਈ ਮੇਰੇ ਖਿਆਲ ਨਾਲ ਜੀ ਆ ਸ਼ਾਮਾਂ ਜੀ ਦੀ ਹਨੇਰੇ ਜਿਹੀ ਦੀ ਗੱਲ ਆ, ਵੱਧ ਤੋਂ ਸਾਢੇ ਸੱਤ ਪੌਣੇ ਅੱਠ ਦੀ ਹੋਊ।
ਅੱਛਾ, ਕੀ ਕਹਿੰਦੇ ਤੁਹਾਨੂੰ ਦੱਸਿਓ ਮਾੜਾ ਜਿਹਾ।
ਇਹ ਲੱਦਣ ਡੇ, ਮੈਂ ਉਧਰ ਜਾਣ ਡਿਆ ਘਰ ਨੂੰ ਹੀ, ਉੱਤੋਂ ਦੀ ਉਹ ਲਾਦੇ ਇਹ ਉਤਰ ਜਾਂਦਾ ਸੀ ਵਿਚਾਰਾ, ਫਿਰ ਲਾਦੇ ਤੇ ਪਰਾਂ ਨੂੰ ਆ
ਹੂੰ, ਅੱਛਾ,
ਧੱਕੇ ਨਾਲ
ਜਾਂਦਾ ਸੀ।
ਧੱਕੇ ਨਾਲ,
ਧੱਕੇ ਨਾਲ
ਆਹੋ, ਉਹਨਾਂ ਵੇਖਿਆ ਜਦੋਂ ਵੀ ਇਹ ਖਲੋ ਗਿਆ ਵਾ, ਤੇ ਉਹ ਫਿਰ ਮੁੜ ਕੇ ਸ਼ੁਮਨ ਨਿਕਲ ਗਏ ਉਸ।
ਹਾਂਜੀ, ਤੁਹਾਨੂੰ ਵੇਖ ਕੇ ਵੀ ਨਿਕਲ ਗਏ। ਵੇਖ ਲਓ ਇਹੋ ਜਿਹੇ ਸੰਗ ਜੀ ਹਾਲ ਆ।
ਹਾਂਜੀ ਹਾਂਜੀ, ਚੱਲ ਗਏ।
ਸਾਨੂੰ ਇਹੋ ਦੁੱਖ ਸੀ ਵੀ ਇਹਨੂੰ ਕਿਸੇ ਦੇ ਗੋਹੇ ਕੂੜੇ ਦੇ ਵਿੱਚ ਚਲ ਗਿਆ ਨਾ,
ਹਾਂਜੀ
ਇਹਨੇ ਬਾਅਦ ਚ ਲੱਭਣਾ ਨਹੀਂ, ਇਹਨੇ
ਇਹਦੀ ਮੱਤ ਵੱਜ ਜਾਣੀ ਵਿੱਚ, ਲੱਭਣਾ ਨਹੀਂ ਇੱਥੇ ਕੋਈ
ਨਹੀਂ
ਇਹਨੇ ਲੱਭਣਾ ਨਹੀਂ ਇਹਨੇ।
ਗੋਹੇ ਕੂੜੇ ਦੇ ਵਿੱਚ ਚਲ ਗਿਆ ਨਾ, ਇਹਨੇ ਲੱਭਣਾ ਨਹੀਂ।
ਲੱਭਣਾ, ਲੱਭਣ ਦੇਣਾ ਹੀ ਨਹੀਂ ਇਹਨੂੰ ਤੇ।
ਇਹ ਇਹਨੂੰ ਨੀ ਪਤਾ ਲੱਗਾ, ਕਹਿੰਦਾ ਅੱਜ ਐਤਵਾਰ ਸੀਗਾ।
ਆ ਤੁਹਾਡਾ ਪਿੱਛੇ ਜੇ ਕਰੀ ਕਿੰਨਾ ਘੋਲ ਹੋਇਆ ਸੀ, ਜਿਹੜੇ ਉਹ ਤੁਹਾਨੂੰ ਕੁੱਦ ਕੁੱਦ ਪੈਂਦਾ ਸੀ ਗੁੱਜਰ ਇੱਕ ਸੂਏ ਦੇ ਲਾਗੇ ਡੇਰੇ, ਜਦੋਂ ਤੁਸੀਂ ਕਹਿੰਦੇ ਵੀ ਅੰਦਰ ਨਹੀਂ ਜਾਣਾ ਅਸੀਂ, ਤੇ ਬਾਹਰੋਂ ਹੀ ਉਹ ਤੁਸੀਂ ਜਾਂਦੇ ਮੁੜ ਕੇ ਤੁਸੀਂ ਕਿਹਾ ਵੀ ਬਾਹਰ ਆਏ, ਤੇ ਫਿਰ ਤੁਸੀਂ ਜਦੋਂ ਇੱਕ ਵਾਰੀ ਫਿਰ ਆਪਣੇ ਜੋਸ਼ 'ਚ ਆਏ ਸੀ ਚੰਗਾ, ਉਹ ਆਹੋ ਸੂਏ ਦੇ ਨਾਲ ਹੀ ਉਹਨਾਂ ਦਾ ਡੇਰਾ ਸੀ।
ਹਾਂਜੀ, ਆਹ ਹੋ ਜਾਂਦਾ ਕਈ ਥਾਈਂ ਹੋ ਜਾਂਦਾ। ਹਾਂਜੀ
ਜਦ ਨਾਲ ਜਗਰੂਪ ਹੀ ਜਦੋਂ
ਤੇ ਉਹ ਵੇਖ ਕੇ ਮੈਨੂੰ ਤੇ ਉਹ ਮੈਂ ਵੀਡੀਓ ਵੇਖ ਕੇ ਨਾ, ਹਾਂਜੀ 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 ਹਾਂਜੀ, ਹਾਂ ਬਸ ਬਸ ਉਹ ਨਾਲ ਤੇ ਇਹ ਕਰਕੇ
ਹਾਂ, ਜਗਰੂਪ ਨਾਲ, ਠੀਕ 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 ਆ, ਠੀਕ ਆ।
ਤੇ ਸਾਡੇ ਨਾਲ ਇੱਥੇ ਗੱਲਾਂ ਬਾਤਾਂ ਕਰਦਾ, ਬੜਾ ਸੋਹਣਾ ਹੱਸਦਾ ਖੇਡਦਾ ਵਾ ਰੋਜ਼ ਹੀ ਬੜਾ, ਇੰਨਾ ਮਾੜੀ ਚੰਗੀ ਨਹੀਂ ਆ।
ਮੈਨੂੰ ਤੇ ਉਹ ਮੈਂ ਕਿਹਾ ਵੀ ਜੇ ਕਿਤੇ ਚੜ ਗਿਆ ਨਾ ਵਿਚਾਰਾ ਇਹ ਕਿਸੇ ਦੇ ਢਾਈ ਚੜ ਗਿਆ ਤੇ ਮੁੜ ਕੇ ਔਖਾ ਹੋ ਜਾਣਾ ਵਿਚਾਰਾ, ਵੀ ਜਿੱਦਾਂ ਤੁਸੀਂ
ਔਖਾ ਹੋ ਜਾਣਾ
ਬਾਂਛੀ ਕਿੱਥੇ?
ਦੱਸਿਆ।
ਬਾਂਛੀ
ਸਵੇਰੇ ਜਾਣਾ ਵੀਰੇ, ਮੈਂ ਤਿੰਨਾਂ ਜਾਣਿਆਂ ਨੂੰ ਛਡਵਾ ਕੇ ਲਿਆਉਣਾ।
ਬਾਂਛੀ ਕਿੱਥੇ ਆ?
ਮੇਰੇ ਤੋਂ ਵੀਡੀਓ ਆਈ ਆ, ਕੀ ਕੀਤਾ
ਸੀ ਸੱਪ।
ਐਤਵਾਰ ਜਾਣਾ
ਵਾ ਹੁਣ ਉਹ ਮੈਂ ਜਗ੍ਹਾ ਨਹੀਂ ਦੱਸ ਸਕਦਾ ਕਿੱਥੇ ਆ।
ਆਹੋ, ਮੈਂ ਐਤਵਾਰ ਇਹਨੂੰ ਪੁੱਛਿਆ,
ਠੀਕ,
ਐ ਤੁਹਾਡੇ ਵਰਗਾ ਵੀਰ ਉਹਨੇ ਕਿਤੇ ਇਹਨਾਂ ਦੇ ਡੇਰੇ 'ਚ ਬੰਦਾ ਵੇਖ ਲਿਆ, ਉਹਨਾਂ ਨੂੰ ਕਹਿੰਦਾ ਵੀ ਬੰਦਾ ਦੇ ਦਿਓ ਮੈਨੂੰ।
ਮੈਂ ਡਰ ਗਿਆ, ਮੈਂ ਕਿਹਾ ਐਤਵਾਰ ਹੋਣਾ ਇਹ ਬਾਬਿਆਂ ਕੋ ਤੂੰ ਦੋ ਟੂਟੀ ਚਲਾ ਦੀ, ਮੈਂ ਟੂਟੀ ਚਲਾ ਦਿੱਤੀ।
ਉਹ ਕਹਿੰਦੇ ਵੀ ਤੂੰ ਕੌਣ ਉਹਨਾਂ ਨੂੰ ਲੈ ਕੇ ਜਾਣ ਵਾਲਾ, ਅਸੀਂ ਬੰਦਾ ਨਹੀਂ ਦੇਣਾ। ਸਭ ਕੋਈ ਰੋਟੀ ਪਾਣੀ ਤੇ ਇੱਥੇ ਮਿਲ ਡਿਆ ਇਹਨੂੰ, ਹੋਰ ਕੀ ਚਾਹੀਦਾ। ਉਹ ਕਹਿੰਦਾ ਵੀ ਇਹਦਾ ਘਰ ਪਰਿਵਾਰ ਵੀ ਹੋ ਸਕਦਾ ਵਾ, ਇਹਦੀ ਵੀਡੀਓ ਬਣਾ ਕੇ ਪਾਈਏ। ਉਹ ਵੀਡੀਓ ਨਹੀਂ ਬਣਾਉਣ ਦਿੰਦੇ ਉਹਨੂੰ, ਤੇ ਉਹਦੇ ਨਾਲ ਹੱਥੋਂ ਪਾਈ ਹੋਏ। ਮੇਰੇ ਕੋਲ ਅੱਜ ਵੀਡੀਓ ਆਈ ਤੇ ਮੈਂ ਹੁਣ ਸਵੇਰੇ ਲੈ ਕੇ ਆਉਣਾ ਉਹਨੂੰ। ਹੁਣ ਐਦਾਂ ਦੀ ਦੁਨੀਆ ਵਾ।
ਉਹੀ ਦੱਸਿਆ, ਉਹੀ ਸੀਨ
ਗੱਲ ਸੁਣ ਪੁੱਤ, ਕੋਈ ਏਰੀਆ ਦੱਸ ਦੇ ਮੇਰਾ ਵੀਰ ਆਪਣੇ ਚ, ਕੋਈ ਤੇਰਾ ਮਹੱਲਾ ਕਿਹੜਾ, ਮਹੱਲਾ ਕਿਹੜੀ ਪੱਤੀ ਆ?
ਮੱਲਾ ਕੀ ਆ ਇਹ, ਜਿੱਦਾਂ ਕੋਈ ਆਪਣਾ ਰਵਿਦਾਸ ਚੌਂਕ ਨਹੀਂ ਹੋ ਗਿਆ, ਖਜੂਰ ਚੌਂਕ ਹੋ ਗਿਆ, ਤੇ ਇਹਨੂੰ ਇਹਨੂੰ ਪਤਾ ਹੀ ਨਹੀਂ ਲੱਗਾ ਅੱਜ ਐਤਵਾਰ।
ਹਾਂ, ਰਵਿਦਾਸ ਚੌਂਕ। ਨਹੀਂ, ਰਵਿਦਾਸ ਚੌਂਕ ਦੇ ਵਿੱਚ ਘਰ ਤੇਰਾ?
ਆਹੋ।
ਕਿਹੜੀ ਕਲਾਸਾਂ ਕਿੰਨੀਆਂ ਪੜਿਆ ਵਾ? ਉਧਰ ਵੇਖ ਮਾੜਾ ਕੈਮਰੇ 'ਚ।
ਮੈਂ ਕਲਾਸ ਕਿੱਥੇ ਥੋੜੋ ਪੜ੍ਹਿਆ ਮੈਂ ਤਾਂ।
ਕਿਹੜੇ ਸਕੂਲੇ ਪੜਿਆ ਵਾ?
ਅੱਜ ਐਤਵਾਰ ਐਤਵਾਰ ਸੀਗਾ।
ਨਹੀਂ, ਪੜਿਆ ਕਿਹੜੇ ਸਕੂਲਿਆਂ ਤੂੰ?
ਬਾਬਿਆਂ ਕੋ।
ਕਿਹੜੇ ਬਾਬਿਆਂ ਕੋਲ?
ਬਾ ਬਾਬਿਆਂ ਕੋ ਜਿੱਦਾਂ ਕੋਈ ਸਕੂਲ ਸਕੂਲ ਚ ਪੜ੍ਹ ਲੈਂਦੇ ਹੁੰਦੇ।
ਮੈਂ ਕਿਹਾ ਕਿਹੜਾ ਸਕੂਲ ਦਾ ਕੀ ਨਾਂ ਸੀਗਾ?
ਕਿ ਸਕੂਲ ਜਿੱਦਾਂ ਕੋਈ ਆਪਣਾ ਕੋਈ ਆਪਣਾ ਕੋਈ ਸਕੂਲ ਨਹੀਂ ਪੜ੍ਹਦਾ ਹੁੰਦਾ ਜਿੱਦਾਂ, ਇਹ ਉਹ ਸਕੂਲ ਸਕੂਲ ਜਿੱਦਾਂ ਕੋਈ ਪੜ੍ਹ ਲੈਂਦੇ ਹੁੰਦੇ।
ਹਾਂ ਹਾਂ ਹਾਂ, ਨਹੀਂ ਸਕੂਲ ਦਾ ਨਾਂ ਕੋਈ ਪਤਾ ਹੋਵੇ।
ਆਹੋ, ਸਕੂਲ ਜਿੱਦਾਂ ਪੜ੍ਹਦੇ ਜਾਂਦੇ ਹੁੰਦੇ ਸੀਗੇ ਯਾਰ।
ਇਹਨੂੰ ਤੁਸੀਂ ਜਿਹੜੀ ਵੀ ਗੱਲ ਕਰੀ ਜਾਓਗੇ ਨਾ, ਉਹਨੇ ਇਹੋ ਗੱਲ ਕਰੀ ਜਾਣਾ, ਆਪਾਂ ਗਏ ਨਹੀਂ ਐਤਵਾਰ ਨਹੀਂ ਸੀ,
ਮੈਂ ਡਰ ਗਿਆ ਮਿੰਟ ਤੇ ਉਹਦਾ ਡਰ ਗਿਆ।
ਗਿਆ ਵਾ, ਮੈਨੂੰ ਵੀ ਰਾਤੀ ਆਂਦਾ ਸੀ ਅੱਜ ਐਤਵਾਰ ਆ, ਅੱਜ ਡਰ ਗਿਆ, ਅੱਜ ਐਤਵਾਰ ਆ, ਐਤਵਾਰ ਤੇ
ਮੈਂ ਡਰ ਗਿਆ ਸੀ। ਇਹ ਨਾ ਕੋਈ ਨਾ ਹਾਦਸਾ ਹੁਸਾ ਹੋਇਆ ਕੋਈ ਏਦਾਂ ਦਾ, ਮੈਂ ਡਰ ਗਿਆ ਹਾਂ। ਅੱਜ ਐਤਵਾਰ ਹੀ ਬਾਬੇ ਕੋ ਗਏ ਹਾਂ ਖੰਡੇ ਵਾਲੇ ਕੋ।
ਕਈ ਵਾਰ ਕੀ ਹੁੰਦਾ ਕਿ ਇਹਨਾਂ ਨਾਲ ਜਿਵੇਂ ਇਹਨਾਂ ਨਾਲ ਕਰੀਦਾ ਨਾ ਆਪਾਂ ਕਹਿੰਦੇ ਹੁੰਦੇ ਕਾਉਂਸਲਿੰਗ ਕਰੀਦੀ ਆ, ਜਿੱਦੀ ਦਾ ਇਹਨਾਂ ਨਾਲ, ਫਿਰ ਇਹਨਾਂ ਨੇ ਕੋਈ ਨਾ ਕੋਈ ਦੱਸ ਦੇਣਾ ਹੁੰਦਾ।
ਹਾਂਜੀ ਹਾਂਜੀ ਜੀ ਦੀ ਬੜਾ ਬੜਾ ਜਿੱਦ ਪਿੱਛੇ। ਹਾਂਜੀ ਹਾਂਜੀ।
ਮੈਂ ਆਖਣ ਡਿਆ ਤੇਰੇ ਨਾਨਕੇ ਕਿਹੜੀ ਜਗ੍ਹਾ ਵਾ?
ਨਾਨਕੇ ਆ ਮਾਸੀ ਉਹਨਾਂ ਦੇ ਕੈਂਚਲ ਤੇ ਲੱਗਾ ਸੀ।
ਕਿੱਥੇ ਮਾਸੀ ਤੇਰੀ ਰਹਿੰਦੀ ਕਿੱਥੇ ਆ? ਮਾਮੇ ਤੇਰੇ ਕਿੱਥੇ ਰਹਿੰਦੇ ਆ?
ਆ ਜਿੱਦਾਂ ਨਵੇਂ ਸ਼ਹਿਰ ਨਹੀਂ ਰਹਿੰਦੇ ਹੁੰਦੇ ਸੀਗੇ।
ਨਵੇਂ ਸ਼ਹਿਰ ਬਾਬਿਆਂ ਕੋ।
ਕਿਹੜੇ ਪਿੰਡ ਰਹਿੰਦੇ ਮਾ- ਨਾਨਕੇ ਤੇਰੇ?
ਪਿੰਡ 'ਚ ਆਪਣੇ ਘੁੰਮਦੇ ਫਿਰਦੇ ਨੀ ਰਹਿੰਦੇ ਹੁੰਦੇ ਸੀਗੇ।
ਤੇਰਾ ਨਾਨਕਾ ਪਿੰਡ ਕਿਹੜਾ ਕਿਹੜਾ ਪਿੰਡ ਵਾ? ਪਿੰਡ ਦਾ ਨਾਂ ਕੀ ਆ?
ਮੈਂ ਯਾਰ ਇਹਨੂੰ ਮੈਂ ਪੁੱਛਿਆ, ਇਹ ਡਰ ਗਿਆ ਮੈਂਟਲ 'ਚ ਤੇ ਮੈਂ ਘੁੰਮ ਫਿਰ ਕੇ ਆ ਗਿਆ।
ਸੰਗਤ ਜੀ, ਅਸੀਂ ਕਾਫੀ ਕੋਸ਼ਿਸ਼ ਕਰ ਰਹੇ ਹਾਂ ਵੀਰ ਨੂੰ ਇਹਦਾ ਵੀਰ ਦਾ ਐਡਰੈਸ ਪਤਾ ਕਰਨ ਦੀ। ਇਹਨੇ ਅਪਰਾ ਦੱਸਿਆ ਵਾ, ਪਰ ਅਪਰਾ ਤੁਹਾਨੂੰ ਪਤਾ ਵਾ ਕਿ ਜਿੰਨਾ ਚਿਰ ਉਹਦਾ ਆਪਾਂ ਨੂੰ ਕੋਈ ਗਲੀ ਮੁਹੱਲਾ ਨਹੀਂ ਪਤਾ, ਐਦਾਂ ਆਪਾਂ ਨੂੰ ਲੱਭਣਾ ਬਹੁਤ ਔਖਾ ਵਾ। ਸੋ ਮੈਂ ਅਪਰੇ ਦੇ ਭੈਣ ਭਰਾਵਾਂ ਨੂੰ ਅ, ਬੇਨਤੀ ਕਰਨਾ ਚਾਹੁੰਦਾ ਵਾਂ ਜਾਂ ਉੱਥੋਂ ਦੇ ਲਾਗੇ ਬੰਨੇ ਦੇ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇੱਕ ਵਾਰੀ ਵੀਰ ਨੂੰ ਚੰਗੀ ਤਰ੍ਹਾਂ ਵੇਖ ਲਿਓ ਤੇ ਇਹਦਾ ਕਿਸੇ ਵੀਰ ਭਰਾ ਨੂੰ ਜੇ ਐਡਰੈਸ ਪਤਾ ਵਾ ਤਾਂ ਸਾਡਾ ਮੋਬਾਈਲ ਨੰਬਰ ਉੱਪਰ ਵੀਡੀਓ ਦੇ ਉੱਪਰ ਦਿੱਤਾ ਵਾ, ਠੀਕ ਹੈ ਜੀ। ਹਿੰਮਤ ਵੀਰ ਜੀ ਵੀ ਮੇਰੇ ਨਾਲ ਵਾ, ਇਹਨਾਂ ਨੇ ਵੀ ਇਹਦੀ ਬੱਚੇ ਦੀ ਵੀਡੀਓ ਪਾਉਣੀ ਆ, ਇਹਨਾਂ ਦਾ ਮੋਬਾਈਲ ਨੰਬਰ ਵੀ ਇਹ ਆਪਣੀ ਵੀਡੀਓ ਦੇ ਉੱਪਰ ਦੇਣਗੇ। ਜੇਕਰ ਕੋਈ ਵੀਰ ਹਿੰਮਤ ਵੀਰ ਦੇ ਥਰੂ ਇਸ ਵੀਡੀਓ ਨੂੰ ਵੇਖੇ ਤਾਂ ਹਿੰਮਤ ਵੀਰ ਨਾਲ ਜ਼ਰੂਰ ਕੰਟੈਕਟ ਕਰਿਓ। ਤੇ ਜੇਕਰ ਕਿਸੇ ਵੀਰ ਨੂੰ ਇਹਦਾ ਐਡਰੈਸ ਨਹੀਂ ਵੀ ਪਤਾ, ਪਰ ਫਿਰ ਵੀ ਇਹਦਾ ਘਰ ਲੱਭਣ ਦੇ ਵਿੱਚ ਸਹਿਯੋਗ ਕਰ ਸਕਦਾ ਵਾ, ਇਸ ਬੱਚੇ ਦੀ ਵੀਡੀਓ ਸ਼ੇਅਰ ਕਰ ਸਕਦਾ ਵਾ। ਹੋ ਸਕਦਾ ਵਾ ਕਿ ਇਹਦੀ ਮਾਂ ਵਿਚਾਰੀ ਜਾਂ ਇਹਦੀ ਭੈਣ ਜਾਂ ਇਹਦਾ ਪਿਓ ਜਾਂ ਇਹਦਾ ਭਰਾ ਕੋਈ ਨਾ ਕੋਈ ਇਹਦਾ ਵਿਚਾਰੇ ਦਾ ਜਿਹੜਾ ਘਰ ਪਰਿਵਾਰ ਦਾ ਮੈਂਬਰ ਆ, ਇਹਨੂੰ ਲੱਭ ਰਿਹਾ ਹੋਊਗਾ, ਇਹਨੂੰ ਉਡੀਕ ਰਿਹਾ ਹੋਊਗਾ। ਤੁਹਾਨੂੰ ਵੀ ਪਤਾ ਵਾ ਕਿ ਅੱਜ ਕੱਲ੍ਹ ਜ਼ਮਾਨਾ ਚੰਗਾ ਨਹੀਂ ਹੈਗਾ। ਇਹ ਬੱਚੇ ਨੂੰ ਇਹਨਾਂ ਵੀਰਾਂ ਨੇ ਵੇਖ ਲਿਆ ਤੇ ਮੈਂ ਧੰਨਵਾਦ ਕਰਦਾ ਇਹਨਾਂ ਵੀਰਾਂ ਦਾ। ਜੇਕਰ ਇਹ ਰਾਤ ਵੀਰ ਦੀ ਨਿਗਾਹ ਨਾ ਪੈਂਦੀ ਤੇ ਅੱਜ ਨੂੰ ਇਹ ਬੱਚਾ ਜਿਹੜਾ ਵਾ ਇਹ ਗੁੱਜਰਾਂ ਦੇ ਕੋਲ ਚੱਲ ਜਾਣਾ ਸੀਗਾ, ਤੇ ਉਹ ਜੋ ਇਹਨਾਂ ਦੇ ਹਾਲਾਤ ਕਰਦੇ ਆ ਤੁਹਾਨੂੰ ਖੁਦ ਪਤਾ ਵਾ। ਸੋ ਇਸ ਬੱਚੇ ਦੀ ਵੀਡੀਓ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਇਸ ਬੱਚੇ ਦਾ ਆਪਾਂ ਪਰਿਵਾਰ ਲੱਭ ਲਈਏ। ਨੜਿਨਵੇਂ ਤੇ ਅਸੀਂ ਬਹੁਤ ਲੈ ਰਹੇ ਆ, ਪਰ ਕੁਝ ਦੱਸ ਨਹੀਂ ਰਿਹਾ ਫਿਲਹਾਲ।
ਕਿਤੇ ਕਹਿਤਾ
ਨਹੀਂ ਨਹੀਂ, ਇਹਦਾ ਕੋਈ ਨਾ ਯਾਰ ਦੋਸਤ ਸੀ ਬਾਂਛੀ।
ਅੱਛਾ,
ਬਾਂਛੀ ਕਿੱਥੇ? ਬਾਂਛੀ
ਬੰਛੀ ਸੀ ਇਹ, ਬੰਛੀ ਯਾਰ, ਬੰਛੀ ਇਹਨੂੰ ਪਤਾ ਹੀ ਨਹੀਂ ਲੱਗਾ ਜੈਸਮਾ
ਕਿੱਥੇ ਗਿਆ ਬਾਂਛੀ?
ਨੰਬਰ ਯਾਦ ਆ ਬੰਸ਼ੀ ਦਾ?
ਨੰਬਰ ਕਿੱਥੇ
ਕੀ ਮੋਬਾਈਲ ਨੰਬਰ ਉਹਦਾ ਆ? ਫੋਨ ਦਿਓ ਮਾੜਾ ਜਿਹਾ ਇਹਨੂੰ, ਫੋਨ ਦਿਓ।
ਕਿਤੇ ਇਹ ਇਹਨੂੰ ਨਹੀਂ ਯਾਰ, ਏਦਾਂ ਯਾਰ ਉਹ ਕੌਣ ਹੈ ਪੁੱਛਦਾ ਅੱਜ ਕੱਲ੍ਹ, ਕਹਿੰਦਾ ਫੋਨ ਪੁੱਛਦਾ ਰਹਿੰਦਾ।
ਮੋਬਾਈਲ ਨੰਬਰ ਲਾ, ਡਾਇਲ ਕਰ, ਨੰਬਰ ਡਾਇਲ ਕਰ। ਆ ਆ ਨੰਬਰ ਡਾਇਲ ਕਰ।
ਆ ਲੈ ਨੰਬਰ ਲਾ, ਆ ਨੰਬਰ ਲਾ।
ਬੰਸ਼ੀ ਦਾ ਲਾ ਦੇ ਜਾਂ ਮੰਮੀ ਦਾ ਲਾ ਦੇ, ਪਾਪਾ ਦਾ ਲਾ ਦੇ, ਕਿਸੇ ਦਾ ਵੀ ਲਾ ਦੇ।
ਮੈਨੂੰ ਯਾਰ ਹੁਣ ਵੀ ਇਹਦਾ ਨੰਬਰ ਥੋੜ੍ਹਾ ਪਤਾ ਯਾਰ।
ਇੱਕ ਅੱਧੇ ਦਾ ਤੇ ਯਾਦ ਹੋਊਗਾ, ਪੜ੍ਹਿਆ ਲਿਖਿਆ ਯਾਰ ਤੂੰ ਹੈਗਾ ਵਾ,
ਕਿਹਦਾ ਨੰਬਰ ਯਾਦ ਹੈਗਾ ਤੈਨੂੰ?
ਕਿੱਥੇ ਕਿੱਥੇ
ਨੌਜਵਾਨ ਮੁੰਡਾ ਵਾ ਤੂੰ।
ਕਿਹਦਾ ਨੰਬਰ ਯਾਦ ਆ?
ਇਹਦਾ ਨੰਬਰ ਕੋਈ ਵੀ ਨਹੀਂ ਯਾਦ ਹੈਗਾ ਯਾਰ ਮੈਂਟਲ 'ਚ।
ਕਿਸੇ ਦਾ ਦੱਸ ਹੁੰਦਾ ਫਿਰ ਰੋਟੀ ਰਾਟੀ ਕਿੱਥੋਂ ਖਾਂਦਾ ਫਿਰ ਇਹ?
ਤੇ ਮੈਂ
ਇੱਥੋਂ ਖਵਾ ਦਈਦਾ ਕੁਝ
ਅੱਛਾ, ਤੁਸੀਂ ਖਵਾ ਦਿੰਦੇ।
ਵੀ ਕੁਛ ਨਹੀਂ ਕਿਹਾ ਯਾਰ।
ਸੌਂਦਾ ਕਿੱਥੇ ਫਿਰ?
ਦਈਦਾ। ਇੱਥੇ ਕੱਪ- ਕੱਪੜੇ ਵੀ ਦਿੱਤੇ ਇਹਨੂੰ,
ਉਹਦਾ
ਹਾਂ,
ਕੱਪੜੇ ਵੀ ਦਿੱਤੇ ਲਾ ਤੇ ਇਹਨੇ ਪਜਾਮਾ ਵੀ ਪਵਾਇਆ ਬੜਾ ਵਧੀਆ।
ਬਾਹਰ ਬਾਹਰ ਸੌ ਜਾਂਦਾ ਇੱਥੇ।
ਹੁਣ ਵੀ ਪੈਂਟ ਇਹਨੇ ਪਾਟੀ ਪਾਈ ਆ ਤੇ ਇਹਨੂੰ ਕੱਪੜੇ ਵੀ ਪਵਾਏ, ਸਾਰਾ ਕੁਝ ਕੀਤਾ ਇਹਨੇ, ਫੇਰ ਲਾ ਦਿੰਦਾ।
ਹੁਣ
ਵੀ ਦਿੱਤੇ ਸੀ ਦੋ, ਇਹ ਮਾਈ ਕਿਤੇ ਰੱਖ ਹੁੰਦਾ ਤੇ ਫਿਰ ਆਉਂਦਾ ਨੰਗੇ ਪੈਰੀ ਆਉਂਦਾ ਵਾ।
ਉਹ ਸਾਡੇ ਨਾਲ ਹੀ ਵੀਰ ਦੀ ਫਾਸਟ ਫੂਡ ਆ, ਚਾਹ ਬਣਾਈ ਦੀ ਇਹਨੂੰ ਦੇ ਦੀ ਆਵਾਜ਼ ਮਾਰ ਕੇ ਆ ਜਾ।
ਇਹ ਡਰ
ਚਲੋ
ਥੱਲੇ
ਗਿਆ,
ਸਾਡੇ ਨਾਲ ਬੜਾ ਇਹਨਾਂ ਸਿਰ ਅੜਾਇਆ
ਮਾਰ।
ਧੰਨਵਾਦ ਤੁਹਾਡਾ।
ਆਪਾਂ ਬੜਾ ਜ਼ਿਆਦਾ, ਪਰ ਨਹੀਂ ਵਿਚਾਰੇ ਦਾ ਕੋਈ ਪਤਾ ਗਲੀ
ਡਰ ਗਿਆ ਬਾਬੇ 'ਚ। ਮੈਂ ਵੀ ਕੁਛ ਨਹੀਂ ਕਿਹਾ।
ਹਜੇ ਕੋਈ ਜ਼ਿਆਦੇ ਦਿਨ ਨਹੀਂ ਘਰੋਂ ਹੋਏ ਆਏ ਨੂੰ ਹੋਏ ਕੋਈ, ਮੈਨੂੰ ਲੱਗਦਾ ਵਾ ਕਿ ਤੁਸੀਂ ਅੱਠ ਦਸ ਦਿਨ ਜਿਵੇਂ ਕਹਿ ਰਹੇ ਨਾ, ਵੱਧ ਤੋਂ ਵੱਧ ਇਸ ਤੋਂ ਵੱਧ ਦਿਨ ਨਹੀਂ ਹੋਏ, ਕਿਉਂਕਿ ਜ਼ਿਆਦੇ ਦਿਨ ਹੋਏ ਜਾਂਦੇ ਨਾ, ਇਹਦੀ ਕਟਿੰਗ ਵੀ ਇਹਦੀ ਤਾਜ਼ਾ ਹੋਈ ਆ, ਠੀਕ ਹੈ ਜੀ, ਨਹੁੰ ਵੀ ਇਹਦੇ ਤਾਜ਼ਾ ਕੱਟੇ ਆ।
ਹਾਂਜੀ ਹਾਂਜੀ ਹਾਂਜੀ। ਆ ਹੁਣ ਇਹਨੂੰ ਇਹਨੂੰ ਚਪਲਾਂ ਚੁਪਲਾਂ ਵੀ ਦਿੱਤੀਆਂ ਸੀ ਨਾ, ਤੇ ਚਪਲਾਂ ਚੁਪਲਾਂ ਵੀ ਲਾ ਦਿੰਦਾ। ਹੁਣ ਪੈਰਾਂ ਤੇ ਜ਼ਖਮ ਹੋਣ ਡੇ ਪਏ ਆ ਇਹਦੇ।
ਹੂੰ
ਇਹ ਥੋੜੇ ਜਿਹੇ ਛੋਟੇ ਜਿਹੇ ਸੀ ਉਦੋਂ, ਹੁਣ ਆ ਕਾਫੀ ਵੱਡੇ ਹੋ ਗਏ ਅੱਜ ਮੱਖੀਆਂ ਮੁੱਖੀਆਂ ਡਾਂਦਾ।
ਮੈਨੂੰ ਤੇ ਜਿਵੇਂ ਐ ਲੱਗਦਾ ਜਿਵੇਂ ਅੱਠ ਦਸ ਦਿਨ ਤੋਂ ਵੀ ਘੱਟ ਹੁੰਦੇ ਆ ਇਹਨੂੰ।
ਨਹੀਂ, ਪਹਿਲਾਂ ਦਾ ਵੀ ਰਹਿੰਦਾ ਇੱਥੇ,
ਤੁਸੀਂ ਕਰਵਾਈ ਹੋਣੀ ਇਥੋਂ, ਕਿਸੇ ਨੇ ਕੱਟ ਕੁੱਟ ਦਿੱਤੇ ਆ?
ਕਿਸੇ ਨੇ ਕਰਤੀ ਇਹ ਤੇ ਹੂਰੀਆ ਇਹਦਾ ਕਟਿੰਗ ਕੁਟਿੰਗ ਕੀਤੀ ਆ।
ਮੈਂ ਯਾਰ ਇਹਨੂੰ ਆਲੂ ਦਿੱਤਾ ਤੇ ਉਹ ਇਹ ਡਰ ਗਿਆ।
ਆ ਕੀ ਖਾਂਦੇ ਆ?
ਨਹੀਂ ਯਾਰ ਭਾਜੀ, ਇਹ ਮੈਂ ਡਰ ਮੈਂਟਲ ਨਹੀਂ, ਇਹ ਇਹ ਆਲੂ ਸੀਗਾ ਮੈਂਟਲ 'ਚ।
ਆ ਆ ਖਾਂਦੇ ਆ? ਹਾਂ,
ਉਹ ਵੇ ਤੈਨੂੰ ਦੇਣ ਡਿਆ, ਪੀ ਲਾ।
ਪੀਲਾ ਪੀਲਾ।
ਅਪਰਾ ਪਿੰਡ ਦੱਸਦਾ ਵੇ ਤਾਂ ਲੱਭ ਜੂਗਾ ਘਰ ਪਰਿਵਾਰ, ਲੱਭ ਜੂਗਾ ਪਰੇ।
ਆ ਕੇ ਵਿਚਾਰਾ ਆਪਣਾ ਕਰਕੇ ਤੇ ਉੱਪਰ ਆ ਕੀ ਕੀਤਾ ਯਾਰ?
ਅਪਰੇ ਲੁਧਿਆਣੇ ਚ ਆ।
ਇਹ ਲੱਗ ਗਿਆ ਇਹ ਟੱਕ 'ਚ।
ਹਾਂਜੀ, ਇਸ ਬੱਚੇ ਦੇ ਨਾ ਬਾਹਾਂ ਤੇ ਨਿਸ਼ਾਨ ਵੀ ਆ, ਜਿਵੇਂ ਕੋਈ ਬਲੇਡ ਵਗੈਰਾ ਮਾਰਿਆ ਹੁੰਦਾ ਵਾ।
ਤੇ ਲੱਗ ਗਿਆ ਸੀ ਨਾ ਤੇ ਇਹਨੂੰ ਪਤਾ ਹੀ ਲੱਗਾ।
ਨਹੀਂ ਆ। ਧੰਨ ਗੁਰੂ ਰਾਮਦਾਸ। ਚੰਗਾ ਜੀ, ਚੰਗਾ ਵਾਹਿਗੁਰੂ ਜੀ, ਧੰਨਵਾਦ ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਭਰਾਵਾਂ ਦਾ। ਹਾਂਜੀ, ਆ ਜਾ ਆ ਜਾ, ਅੱਗੇ ਬਿਠਾਣਾ।
ਇਧਰੋਂ ਆਇਆ ਕਰ।
ਤੇਰਾ ਨਾਂ ਹੀ ਐਤਵਾਰ ਬਾਅਦ ਨਾ ਹੀ। ਬਹਿ ਇੱਥੇ ਬਹਿ ਜਾ। ਲੋ ਆ ਲੋ ਕਰੀ।
ਤਾਂ ਬਹਿ ਚੱਲੀਏ ਆਪਾਂ, ਬਾ ਹੂਟਾ ਲੈਣ ਚੱਲੀਏ ਕਿ ਬਹਿ ਜਾ, ਆ ਜਾ।
ਬਹਿ ਜਾ। ਓਏ ਅੱਜ ਦੀ ਦਿਹਾੜੀ ਰਹਿਣ ਦੇ।
ਅੱਜ ਚੱਲ ਜਾ।
ਇੰਨਾ ਪਤੰਦਰਾ ਵਿਆਹ ਵਾਲੀ ਕੁੜੀ ਨੂੰ ਨਹੀਂ ਤੋਰਨ ਆਉਂਦੇ ਜਿੰਨਾ ਤੈਨੂੰ ਤੋਰਨ ਆਏ ਆ। ਸਹੀ ਗੱਲ ਆ, ਤੇ ਤੂੰ ਬਹਿ ਨਹੀਂ ਡਿਆ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ।
ਸਵੇਰੇ ਫੇਰ ਲੈ ਆਇਓ ਉਹਨੂੰ।
ਹਾਂ। ਬਹਿ ਜਾ, ਬਹਿ ਜਾ ਮੇਰਾ ਪੁੱਤ, ਬਹਿ ਜਾ, ਬਹਿ ਜਾ। ਇੱਧਰ ਜਾ।
ਘੋੜਾ ਨਾ ਸਵੇਰੇ ਟੈਨਸ਼ਨ ਨਹੀਂ, ਸਵੇਰੇ ਫੇਰ ਆ ਜੀ।
ਬਾਰੀ ਬੂਰੀ ਤਾਂ ਨਹੀਂ ਖੁੱਲਦਾ?
ਨਹੀਂ ਨਹੀਂ, ਉਹ ਅੰਦਰ ਲੋਕ।
ਚੰਗਾ ਚੰਗਾ ਜੀ, ਆ ਜਾ ਪੁੱਤ, ਤੂੰ ਵੀ ਆ ਜਾ ਨਾਲ ਹੁਣ। ਚੰਗਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਹਿੰਮਤ ਵੀਰ ਜੀ, ਲਾਓਗੇ ਗੱਡੀ ਜੀ? ਲਾਓ। ਚੰਗਾ ਜੀ, ਗਲਤੀਆਂ ਸ਼ਲਤੀਆਂ ਕਰਿਓ ਮਾਫ, ਠੀਕ ਹੈ ਜੀ। ਹਾਂ, ਚਲੋ, ਧੰਨਵਾਦ ਤੁਹਾਡੇ। ਚੰਗਾ ਵੀਰ ਜੀ, ਵਾਹਿਗੁਰੂ ਭਲਾ ਕਰੇ ਸਾਰੇ ਭਰਾਵਾਂ ਦਾ।